ਦੋ ਤਰ੍ਹਾਂ ਦੇ ਇਨਸਾਨ। ਜ਼ਿੰਦਗੀ ਵਿੱਚ ਦੋ ਤਰ੍ਹਾਂ ਦੇ ਇਨਸਾਨ ਹਮੇਸ਼ਾ ਯਾਦ ਰਹਿੰਦੇ ਨੇ। ਪਹਿਲਾ ਇਨਸਾਨ ਜਿਸ ਨੇ ਤੁਹਾਡੇ ਔਖੇ ਸਮੇਂ ਵਿੱਚ ਮਦਦ ਕੀਤੀ ਹੋਵੇ। ਮਦਦ ਕੌਣ ਕਰਦਾ ਹੈ? ਜੋ ਸਾਡੀ ਫਿਕਰ ਕਰਦਾ ਹੈ। ਮਦਦ ਜ਼ਰੂਰੀ ਨਹੀਂ ਪੈਸੇ ਦੀ ਹੀ ਹੋਵੇ। ਮਦਦ ਪਰਵਾਹ ਕਰਨੀ, ਦੁੱਖ ਵਿੱਚ ਸ਼ਾਮਲ ਹੋਣਾ, ਜੋ ਕਦੇ ਮਨ ਦਾ ਭਾਰ ਹੌਲਾ ਕਰਦੇ ਹੋ ਜਿਸ ਇਨਸਾਨ ਕੋਲ, ਬਸ ਜੋ ਤੁਹਾਨੂੰ ਜਾਣਦਾ ਹੋਵੇ, ਤੁਹਾਡੇ ਹਾਲਾਤਾਂ ਤੋਂ ਜਾਣੂ ਹੋਵੇ। ਇਹ ਇਨਸਾਨ ਜ਼ਿੰਦਗੀ ਵਿੱਚ ਹੋਣੇ ਜ਼ਰੂਰੀ ਨੇ। ਜੇ ਤੁਸੀਂ ਕੋਲ ਨਹੀਂ ਤਾਂ ਲੱਭੋ, ਆਪਣਿਆਂ ਵਿੱਚ ਹੀ ਮਿਲਦੇ ਆ। ਪਰ ਜਿਸ ਕੋਲ ਇਹ ਹੈ, ਉਹ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਗਵਾਉਣਾ ਨਹੀਂ ਚਾਹੁੰਦਾ। ਪਰਛਾਵੇਂ ਵਾਂਗ ਨਾਲ ਹੁੰਦੇ ਨੇ ਤੇ ਸਾਨੂੰ ਯਾਦ ਰਹਿੰਦੇ ਨੇ। ਦੂਸਰੇ ਉਹ ਜਿਨ੍ਹਾਂ ਨੇ ਜਾਣ ਬੁੱਝ ਕੇ ਤੁਹਾਨੂੰ ਹਰਟ ਕੀਤਾ ਹੋਵੇ, ਜਿਸ ਦੀ ਵਜ੍ਹਾ ਨਾਲ ਤੁਸੀਂ ਕਦੇ ਰੋਏ ਹੋਵੋ। ਇਹਨਾਂ ਨਾਲ ਦਿਲ ਤੋਂ ਜੁੜਦੇ ਹਾਂ, ਪਰ ਇਹ ਆਪਣੇ ਕਦੇ ਨਹੀਂ ਹੁੰਦੇ, ਕਿੰਨਾ ਮਰਜ਼ੀ ਸ਼ਿੱਦਤ ਨਾਲ ਚਾਹੋ। ਇਹੋ ਜਿਹੇ ਇਨਸਾਨਾਂ ਤੋਂ ਬਚੋ ਜੋ ਮਨ ਵਿੱਚ ਹੋ ਕੇ ਇਹ ਦਿਲ ਵਿੱਚ ਜਾਂਦੇ ਨੇ, ਅਖੀਰ ਮਨੋਂ ਹੀ ਲੱਥ ਜਾਂਦੇ ਨੇ। ਇੱਥੇ ਤੁਹਾਡੀ ਸਹਿਣ ਸ਼ਕਤੀ ਬਹੁਤ ਘੱਟ ਹੁੰਦੀ ਏ, ਕਿਉਂਕਿ ਦਿਲ ਦੇ ਰਿਸ਼ਤੇ ਨਾਜ਼ੁਕ ਹੁੰਦੇ ਨੇ। ਯਾਦ ਰੱਖਿਓ, ਇਹੋ ਜਿਹੇ ਇਨਸਾਨ ਇੱਕ ਵਾਰ ਜ਼ਿੰਦਗੀ ਵਿੱਚ ਮਿਲਦੇ ਜ਼ਰੂਰ ਨੇ ਤੇ ਸਾਰੀ ਉਮਰ ਇੱਕ ਯਾਦ ਬਣ ਕੇ ਨਾਲ ਰਹਿੰਦੇ ਨੇ। ਇਹ ਦੋ ਤਰ੍ਹਾਂ ਦੇ ਇਨਸਾਨ ਉਹ ਹੁੰਦੇ ਨੇ ਜਿਨ੍ਹਾਂ ਦਾ ਸਾਡੀ ਜ਼ਿੰਦਗੀ ਵਿੱਚ ਅਹਿਮ ਯੋਗਦਾਨ ਹੁੰਦਾ, ਜ਼ਿੰਦਗੀ ਨੂੰ ਨਵੇਂ ਰਾਹ ਪਾਉਣ ਵਿੱਚ। ਗੱਲਾਂ ਸਭ ਦੀਆਂ ਚੇਤੇ ਰੱਖੋ, ਪਰ ਮਾੜਾ ਆਪਣੀ ਜ਼ੁਬਾਨ ਵਿੱਚੋਂ ਬੋਲੋ ਨਾ। ਇਹਨਾਂ ਇਨਸਾਨਾਂ ਦਾ ਦਿਲ ਤੋਂ ਸ਼ੁਕਰੀਆ ਕਰੋ। ਤੁਹਾਡੀ ਅੱਜ ਦੀ ਵੀਡੀਓ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਧੰਨਵਾਦ ਜੀ।